ਪਿੰਡ ਓਬਾ ਵਿੱਚ ਅੱਜ ਸਾਰੇ ਪਿੰਡ ਵਿੱਚ ਸਫਾਈ ਕਰਵਾਈ ਗਈ, ਜਿਸ ਵਿੱਚ ਸਾਰੇ ਪਿੰਡ ਦੀਆਂ ਗਲੀਆਂ ਨਾਲੀਆਂ ਸਾਫ਼ ਕੀਤੀਆਂ ਗਈਆਂ। ਪਿੰਡ ਵਾਲਿਆਂ ਨੇ ਦੱਸਿਆ ਕਿ ਪਿੰਡ ਦੇ ਨਵੇਂ ਸਰਪੰਚ ਅਮਨਦੀਪ ਸਿੰਘ ਅਤੇ ਨਵੀਂ ਬਣੀ ਪੰਚਾਇਤ ਦੁਆਰਾ ਸਾਰੇ ਪਿੰਡ ਦੀ ਸਫਾਈ ਕੀਤੀ ਜਾ ਰਹੀ ਹੈ। ਪਿੰਡ ਵਾਸੀਆਂ ਨੇ ਦੱਸਿਆ ਕਿ ਅੱਜ ਤੱਕ ਇਸ ਤਰ੍ਹਾਂ ਕਦੇ ਵੀ ਪਿੰਡ ਦੀ ਸਫਾਈ ਨਹੀਂ ਹੁੰਦੀ ਦੇਖੀ, ਜਿਸ ਤਰ੍ਹਾਂ ਨਵੀਂ ਬਣੀ ਪੰਚਾਇਤ, ਸਰਪੰਚ ਅਤੇ ਨੌਜਵਾਨ ਸਾਥ ਲੈ ਕੇ ਖੁਦ ਟਰਾਲੀ ਟਰੈਕਟਰ ਨਾਲ ਪਿੰਡ ਦੀ ਸਫਾਈ ਕੀਤੀ ਜਾ ਰਹੀ ਹੈ। ਪਿੰਡ ਵਾਸੀਆਂ ਵਿੱਚ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ ਅਤੇ ਪਿੰਡ ਵਾਸੀਆਂ ਨੇ ਕਿਹਾ ਕਿ ਹੁਣ ਉਹਨਾਂ ਨੂੰ ਯਕੀਨ ਹੈ ਕਿ ਪਿੰਡ ਦਾ ਬਿਲਕੁਲ ਸੁਧਾਰ ਹੋ ਜਾਵੇਗਾ। ਮਾਨਸਾ ਤੋਂ arry tv ਲਈ ਮਨੀਸ਼ ਸ਼ਰਮਾ ਦੀ ਰਿਪੋਰਟ।
ਇਹ ਪਿੰਡ ਦੀ ਨਵੀਂ ਪੰਚਾਇਤ ਚੁਣੀ ਹੈ ਜੀ, ਨਵਾਂ ਸਰਪੰਚ ਚੁਣਿਆ, ਉਹਦੇ ਲਈ ਉਹਨਾਂ ਨੇ ਕਰ ਰਹੇ ਨੇ ਇਸ ਵੇਲੇ। ਨਹੀਂ ਜੀ, ਪਹਿਲਾਂ ਕਦੇ ਵੀ ਨਹੀਂ ਕੁਝ ਹੋਇਆ ਇਹ ਜਿਹਾ ਵੀ ਜਿਹੜਾ ਹੁਣ ਨਵਾਂ ਸਰਪੰਚ ਚੁਣਿਆ ਇਹੀ ਕਰ ਰਹੇ ਹੈ ਜੀ। ਹਾਂ ਜੀ, ਬਹੁਤ ਉਮੀਦਾਂ ਨੇ ਸਾਨੂੰ ਇਹ 'ਤੇ ਵੀ ਲੱਗਦਾ ਵੀ ਇਹ ਨਵਾਂ ਕੁਛ ਨਾ ਕੁਛ ਨਵਾਂ ਕੰਮ ਕਰੂਗਾ।
ਕੀ ਨਾਮ ਆ ਮਾਤਾ ਜੀ ਤੁਹਾਡਾ?
ਮੂਰਤੀ ਹੈ ਜੀ। ਵਧੀਆ ਭਾਈ, ਆਮਣਾ ਸਰਪੰਚ ਉੱਠਿਆ, ਉਹ ਕਰਾ ਰਿਹਾ ਹੈ, ਬਹੁਤ ਵਧੀਆ ਹੈ, ਬਹੁਤ ਚੰਗੀ ਗੱਲ ਹੈ। ਨਾ ਹੋਇਆ ਨਹੀਂ ਭਾਈ, ਨਰਕ 'ਚ ਹੀ ਡੁੱਬੇ ਆ। ਚੰਗਾ ਹੀ ਹੈ ਭਾਈ, ਐਂ ਲੱਗਦਾ ਵੀ ਚੰਗਾ ਹੀ ਕਰੂਗਾ। ਭਰੀਆਂ ਭਰਾਈਆਂ ਹੀ ਨਾਲੀਆਂ ਰਹਿੰਦੀਆਂ ਸੀ, ਨਿਵਾਂ ਗਲੀਆਂ ਪਈਆਂ, ਮਕਾਨਾਂ ਦਾ ਬੁਰਾ ਹਾਲ ਹੋਇਆ ਪਿਆ।
ਠੀਕ ਹੈ।
ਬੂਟਾ ਸਿੰਘ ਜੀ। ਹਾਂਜੀ, ਇਹ ਸਾਡੇ ਨਵੀਂ ਪੰਚਾਇਤ ਹੈ ਜਿਹੜੀ ਜੰਗ ਉਮਰ ਦਾ ਸਰਪੰਚ ਬਣਾਇਆ ਸਾਡੇ ਪਿੰਡ ਨੇ, ਬੜਾ ਸੋਚ ਸਮਝ ਕੇ ਵੱਡੀ ਬਹੁਮਤ ਨਾਲ ਜਿਤਾਇਆ ਸੀ, ਠੀਕ ਹੈ। ਉਸੇ ਦੀ ਯੋਗ ਅਗਵਾਈ ਸਦਕਾ ਅੱਜ ਸਾਡੇ ਪਿੰਡ ਦੇ ਜੰਗ ਮੁੰਡੇ ਸਾਰੇ ਉਹਦਾ ਸਾਥ ਦੇ ਕੇ ਪਿੰਡ ਦੀ ਸਫਾਈ ਕਰਾ ਰਹੇ ਆ, ਜੋ ਕਿ ਕਾਫੀ ਸਮਾਂ ਪਹਿਲਾਂ ਤੋਂ ਹੋਈ ਵੀ ਨਹੀਂ ਸੀ। ਅੱਜ ਤੱਕ ਸਾਡੇ ਪਿੰਡ 'ਚ ਜਮਾਂਦਾਰ ਵੀ ਨਹੀਂ ਸੀ, ਹਾਲਾਂਕਿ ਇਸ ਟਾਈਮ 'ਤੇ। ਉਸ ਤੋਂ ਬਾਅਦ 'ਚ ਜਮਾਂਦਾਰ ਰੱਖਣ ਦਾ ਪ੍ਰੋਸੈਸ ਬਣਾਇਆ ਇਹਨਾਂ ਨੇ। ਇਸ ਤੋਂ ਪਹਿਲਾਂ ਪੰਚਾਇਤ ਨੇ ਜਾ ਕੇ ਸਕੂਲਾਂ ਦੇ ਵਿੱਚ, ਸਾਡੇ 3-4 ਸਕੂਲ ਨੇ, ਸਾਰੇ ਬੱਚਿਆਂ ਨੂੰ ਕਿਤਾਬਾਂ ਕਾਪੀਆਂ ਵੰਡੀਆਂ ਨੇਗੀਆਂ, ਪੈਨ ਵੰਡੇ ਨੇ। ਬਾਕੀ ਉਹ ਵੀ ਸਾਰੇ ਮਾਹੌਲ ਦੀ ਜਾਣਕਾਰੀ ਲਈ ਆ ਉੱਥੋਂ ਵੀ ਕੀ ਬਣਦਾ, ਕੀ ਹੋ ਰਿਹਾ। ਬਹੁਤ ਸੋਹਣੀ ਸ਼ਲਾਘਾਯੋਗ ਕੰਮ ਕਰ ਰਹੀ ਹੈ ਪੰਚਾਇਤ ਸਾਡੀ ਹਾਲ ਦੀ ਘੜੀ। ਸਾਨੂੰ ਅਸੀਂ ਇਸ ਦੀ ਤਾਰੀਫ ਕਰਦੇ ਹੋਏ ਇਹਨਾਂ ਦੇ ਸ਼ੁਕਰਗੁਜ਼ਾਰ ਹਾਂ।
ਅੰਕਲ ਜੀ, ਕੀ ਨਾਮ ਆ ਆਪਣਾ ਜੀ?
ਜਗਦੇਵ ਸਿੰਘ।
ਇਹ ਪਿੰਡ 'ਚ ਸਫਾਈ ਹੋ ਰਹੀ ਹੈ, ਕੀ ਕਾਰਨ ਆ, ਕੌਣ ਕਰ ਰਿਹਾ ਸਫਾਈ?
ਇਹ ਸਰਪੰਚ ਜਿਹੜਾ ਨਵਾਂ ਸਰਪੰਚ ਬਣਿਆ ਅਮਨਦੀਪ ਸਿੰਘ, ਉਹ ਕਰਾ ਰਿਹਾ ਜੀ। ਬਹੁਤ ਚੰਗਾ ਕੰਮ ਕਰਾ ਰਿਹਾ ਹੈ। ਸਾਰੇ ਪਿੰਡ ਦੀ ਸਫਾਈ ਹੋ ਜੂ। ਅੱਜ ਤੱਕ ਨਾ ਹੋਈ ਸੀ, ਨਾ ਹੋਣੀ ਹੈ ਮੇਰੇ ਦੇ ਗਾਹਾਂ ਨੂੰ ਵੀ। ਜੇ ਇਹ ਚੰਗਾ ਸਰਪੰਚ ਰਹੂਗਾ ਤਾਂ ਕੰਮ ਚੰਗੇ ਕਰਦਾ ਰਹੂਗਾ।